ਅਸੀਂ ਕਈ ਵਾਰ ਆਪਣੀਆਂ ਲੋੜਾਂ ਲਈ, ਖਾਸ ਤੌਰ 'ਤੇ ਪੋਲੀਟੀਕਲ ਲੋੜਾਂ ਲਈ, ਗੁਰੂ ਨੂੰ ਆਪਣੇ ਵਰਗਾ ਛੋਟਾ ਕਰਨ ਦਾ ਆਹਰ ਕਰ ਜਾਂਦੇ ਹਾਂ। ਸੰਨ ਸੰਤਾਲੀ ਵੇਲੇ ਬਹੁਤ ਸਾਰੇ ਮੁਸਲਮਾਨ ਬੱਚਿਆਂ ਦਾ, ਮਾਸੂਮ ਬੱਚਿਆਂ ਦੇ ਕਤਲ ਇਹ ਕਹਿ ਕੇ ਹੋਏ ਕਿ ਇਹਨਾਂ ਦੇ ਪੁਰਖਿਆਂ ਨੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਮੁਸਲਮਾਨ ਬੱਚਿਆਂ ਦੇ ਸੰਤਾਲੀ ਵੇਲੇ। ਅਤੇ ਪਰ ਮੈਨੂੰ ਨਹੀਂ ਲੱਗਦਾ ਕਿ ਗੁਰੂ Sahib ਲਈ ਕੋਈ ਮੁਸਲਮਾਨ ਜਾਂ ਹਿੰਦੂ ਦਾ ਮਸਲਾ ਸੀ। ਉਹਨਾਂ ਲਈ ਮਸਲਾ ਜ਼ੁਲਮ ਦਾ ਸੀ ਜਾਂ ਸਟੇਟ ਦਾ ਸੀ ਕਿ ਹਕੂਮਤ ਕੀ ਕਰਦੀ ਆ। ਅਤੇ ਹਕੂਮਤ ਤਾਂ ਉਦੋਂ ਸਭ ਤੋਂ ਪਹਿਲਾਂ ਸ਼ੁਰੂ ਲੜਾਈ ਤਾਂ ਬਾਈ ਧਾਰ ਦੇ ਰਾਜਿਆਂ ਨਾਲ ਹੋਈ, ਜਿਹੜੇ ਜਿਨ੍ਹਾਂ 'ਚ ਕੋਈ ਵੀ ਮੁਸਲਮਾਨ ਨਹੀਂ ਸੀ। ਅਤੇ ਉਹ ਤੋਂ ਬਾਅਦ ਗੱਲ ਸੂਬਾ ਸਰਹੰਦ 'ਤੇ ਆਉਂਦੀ ਆ ਅਤੇ ਦਿੱਲੀ ਤਖਤ ਦੀ ਆਉਂਦੀ ਆ। ਅਤੇ ਸਰਕਾਰਾਂ ਦਾ ਜਾਂ ਰਾਜਿਆਂ ਦਾ ਕੋਈ ਸਕਾ ਨਹੀਂ ਹੁੰਦਾ, ਉਹਨਾਂ ਦਾ ਨਾ ਪਿਓ ਸਕਾ ਹੁੰਦਾ, ਨਾ ਭਰਾ ਸਕਾ ਹੁੰਦਾ। ਉਹਨਾਂ ਲਈ ਸਕਾ ਤਾਕਤ ਹੁੰਦੀ ਆ, ਉਹਨਾਂ ਲਈ ਸਕਾ ਸੱਤਾ ਹੀ ਹੁੰਦੀ ਆ। ਔਰੰਗਜ਼ੇਬ ਜੇ ਉਹਨੇ ਜਿਸ ਨੇ ਆਪਣੇ ਭਰਾ ਨੂੰ ਕੈਦ ਕਤਲ ਕੀਤਾ, ਆਪਣੇ ਪਿਓ ਨੂੰ ਕੈਦ ਕੀਤਾ, ਅਤੇ ਅਸੀਂ ਦੇਖੀਏ ਤਾਂ ਅਸੀਂ ਉਹਦੇ ਕੀ ਲੱਗਦੇ ਸੀ। ਅਤੇ ਪਰ ਅਸੀਂ ਗੱਲਾਂ ਨੂੰ ਹੋਰ ਰੰਗਤ ਦਿੰਦੇ ਹਾਂ, ਇਹਨੂੰ ਕਿਸੇ ਜਿਹੜੀ ਦਰਜਾਬੰਦੀ ਆ ਜਾਂ ਵਰਗੀਕਰਨ ਆ, ਆਪਣੀਆਂ ਲੋੜਾਂ ਲਈ ਰਾਜਸੀ ਲੋਕ ਹੋਰ ਤਰ੍ਹਾਂ ਕਰ ਦਿੰਦੇ ਆ। ਅਤੇ ਗੁਰੂ ਦੀ ਮੁਹੱਬਤ ਅਸੀਂ ਦੇਖਦੇ ਹਾਂ ਪੀਰ ਬੁੱਧੂ ਸ਼ਾਹ ਨਾਲ ਵੀ ਬਹੁਤ ਸੀ, ਜਿਹੜੇ ਕਿ ਮੁਸਲਮਾਨ ਸੀ। ਅਤੇ ਪੀਰ ਜਿਹੜਾ ਔਰੰਗਜ਼ੇਬ ਨਾਲ ਗੁਰੂ Sahib ਦਾ ਟਕਰਾਓ ਰਹਿੰਦਾ, ਉਸ ਔਰੰਗਜ਼ੇਬ ਦਾ ਪੀਰ ਬੁੱਧੂ ਸ਼ਾਹ ਨਾਲ ਵੀ ਰਹਿੰਦਾ, ਕਿਉਂਕਿ ਪੀਰ ਬੁੱਧੂ ਸ਼ਾਹ ਸ਼ੀਆ ਮੁਸਲਮਾਨ ਹੈ, ਔਰੰਗਜ਼ੇਬ ਸੁੰਨੀ ਆ। ਅਤੇ ਸੁੰਨੀ ਔਰੰਗਜ਼ੇਬ ਜਦੋਂ ਸੱਤਾਧਾਰੀ ਬਣਦਾ ਤਾਂ ਉਹ ਸਾਰੇ ਸ਼ੀਆ ਲੋਕਾਂ ਨੂੰ ਆਪਣੀਆਂ ਸਰਕਾਰੀ ਨੌਕਰੀਆਂ ਤੋਂ ਕੱਢ ਦਿੰਦਾ। ਅਤੇ ਸਢੌਰੇ ਦੇ ਸ਼ੀਆ ਫੌਜੀ ਜਦੋਂ ਬੇਰੁਜ਼ਗਾਰ ਹੋ ਜਾਂਦੇ ਆ ਤਾਂ ਪੀਰ ਬੁੱਧੂ ਸ਼ਾਹ ਨੂੰ ਬੇਨਤੀ ਕਰਦੇ ਕਿ ਸਾਡੀ ਰੋਜ਼ੀ ਰੋਟੀ ਦਾ ਕੋਈ ਪ੍ਰਬੰਧ ਕੀਤਾ ਜਾਵੇ। ਅਤੇ ਉੱਧਰ ਗੁਰੂ Sahib ਪਾਉਂਟਾ Sahib 'ਚ ਬੈਠੇ ਆ ਅਤੇ ਲੱਗਦਾ ਆ ਕਿ ਪਹਾੜੀ ਰਾਜਿਆਂ ਨਾਲ ਹੁਣ ਕੋਈ ਲੜਾਈ ਵਾਲੀ ਸਥਿਤੀ ਬਣ ਰਹੀ ਆ। ਅਤੇ ਉਹ ਪੀਰ ਬੁੱਧੂ ਸ਼ਾਹ ਆਪਣੇ ਸਾਰੇ ਜਾਣਕਾਰ ਫੌਜੀਆਂ ਨੂੰ, ਪਠਾਣਾਂ ਨੂੰ, ਜਿਹੜੇ ਕਿ ਸ਼ੀਆ ਨੇ, ਉਹ ਗੁਰੂ Sahib ਕੋਲ ਭਰਤੀ ਕਰਾ ਜਾਂਦਾ। ਅਤੇ ਪਰ ਜਦੋਂ ਐਨ ਲੜਾਈ ਦਾ ਮਾਹੌਲ ਬਣ ਜਾਂਦਾ ਤਾਂ ਉਹੀ ਸਾਰੇ ਸ਼ੀਆ ਫੌਜੀ ਇਹ ਪਹਾੜੀ ਰਾਜਿਆਂ ਤੋਂ ਚੁਆਨੀ ਚੁਆਨੀ ਵੱਧ ਤਨਖਾਹ ਲੈ ਕੇ ਉਹਨਾਂ ਨਾਲ ਰਲ ਜਾਂਦੇ। ਅਤੇ ਜਦੋਂ ਪੀਰ ਬੁੱਧੂ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਆਪਣੇ ਭਰਾਵਾਂ ਨੂੰ ਅਤੇ ਆਪਣੇ ਪੁੱਤਰਾਂ ਨੂੰ ਅਤੇ ਆਪਣੇ ਮੁਰੀਦਾਂ ਨੂੰ ਲੈ ਕੇ ਗੁਰੂ Sahib ਦੀ ਸਪੋਰਟ ਵਿੱਚ ਪਾਉਂਟਾ Sahib ਪਹੁੰਚ ਜਾਂਦਾ ਅਤੇ ਜਿਹੜੇ ਕਿ ਭੰਗਾਣੀ ਦੀ ਲੜਾਈ ਵਿੱਚ ਹਿੱਸਾ ਲੈਂਦੇ ਨੇ। ਉਸ ਲੜਾਈ 'ਚ ਪੀਰ ਬੁੱਧੂ ਸ਼ਾਹ ਦੇ ਦੋ ਭਰਾ ਅਤੇ ਦੋ ਪੁੱਤਰ ਸ਼ਹੀਦ ਹੁੰਦੇ ਨੇ। ਉਹਨਾਂ ਦੇ ਹਵਾਲੇ ਨਾਲ ਕਵਿਤਾ ਵਰਗੀ ਗੱਲ ਹੈ ਕਿ ਚਾਰ ਸ਼ਹੀਦਾਂ ਦਾ ਪਿਤਾ ਗੁਰੂ ਕੇਸ ਵਾਹ ਰਿਹਾ ਹੈ, ਚਾਰ ਸ਼ਹੀਦਾਂ ਦਾ ਪਿਤਾ ਗੁਰੂ ਕੇਸ ਵਾਹ ਰਿਹਾ ਹੈ, ਦੋ ਸ਼ਹੀਦਾਂ ਦਾ ਪਿਤਾ ਪੀਰ ਹੱਥ ਜੋੜੀ ਸਿਰ ਨਿਵਾਈ ਖੜ੍ਹਾ ਹੈ। ਗੁਰੂ ਨੇ ਪੁੱਛਿਆ ਕੀ ਬਖਸ਼ ਦਈਏ ਪੀਰ ਜੀਓ, ਗੁਰੂ ਨੇ ਪੁੱਛਿਆ ਕੀ ਬਖਸ਼ ਦਈਏ ਪੀਰ ਜੀਓ, ਪੀਰ ਮੁਹੱਬਤ ਮੰਗਦਾ ਹੈ।
ਪੀਰ ਮੁਹੱਬਤ ਮੰਗਦਾ ਹੈ, ਗੁਰੂ ਹੈਰਾਨ ਹੈ। ਸਿਰਫ ਮੁਹੱਬਤ? ਹਾਂਜੀ, ਸਾਰੀ ਮੁਹੱਬਤ। ਗੁਰੂ ਪੀਰ ਨੂੰ ਗਲਵੱਕੜੀ ਪਾਉਂਦੇ। ਉਹਨਾਂ ਦੇ ਖੁੱਲ੍ਹੇ ਕੇਸ ਪੀਰ ਉੱਪਰੋਂ ਮੁਹੱਬਤ ਦਾ ਝਰਨਾ ਬਣ ਵਗਦੇ। ਚਾਰ ਚਸ਼ਮਾਂ ਚੋਂ ਮੁਹੱਬਤੀ ਜਲ ਵਗਿਆ। ਗੁਰੂ ਤੁੱਠਾ ਹੈ। ਕੁਝ ਹੋਰ ਵੀ ਮੰਗੋ ਪੀਰ ਪਿਆਰੇ। ਪੀਰ ਮੁਸਕਰਾਉਂਦਾ ਹੈ, ਚਲੋ ਦਿਓ ਉਹ ਸਭ ਜੋ ਤੇਰੇ ਹੱਥ, ਚਲੋ ਦਿਓ ਉਹ ਸਭ ਜੋ ਤੇਰੇ ਹੱਥ। ਸਭ ਹੱਥ ਤਾਂ ਕਰਦਾਰ ਕਰਤਾਰ ਦੇ ਪੀਰ ਜੀ, ਸਭ ਹੱਥ ਤਾਂ ਕਰਤਾਰ ਦੇ ਪੀਰ ਜੀ, ਮੇਰੇ ਹੱਥ ਤਾਂ ਇਸ ਵੇਲੇ ਇਹ ਕੰਘਾ ਹੀ ਹੈ, ਮੇਰੇ ਹੱਥ ਤਾਂ ਇਸ ਵੇਲੇ ਇਹ ਕੰਘਾ ਹੀ ਹੈ। ਗੁਰੂ ਕੇਸਾਂ ਭਰਿਆ ਕੰਘਾ ਫੜਾਉਂਦਾ ਹੈ। ਪੀਰ ਨੂੰ ਪੂਰੀ ਸ੍ਰਿਸ਼ਟੀ ਦੀ ਮਾਲਕੀ ਮਿਲ ਜਾਣ ਜਿੰਨਾ ਚਾਅ ਹੋਇਆ। ਪੀਰ ਨੂੰ ਪੂਰੀ ਸ੍ਰਿਸ਼ਟੀ ਦੀ ਮਾਲਕੀ ਮਿਲ ਜਾਣ ਜਿੰਨਾ ਚਾਅ ਹੋਇਆ। ਪਤਾ ਨਹੀਂ ਪੀਰ ਨੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਸੌਦਾ ਕੀਤਾ ਜਾਂ ਸਭ ਤੋਂ ਸਸਤਾ। ਇਸ ਸੌਦੇ ਦੀ ਸਾਰ ਸਿਆਣੇ ਨਹੀਂ ਬੁੱਧੂ ਹੀ ਜਾਣਨ। ਐਸੇ ਸੌਦੇ ਦੀ ਸਾਰ ਸਿਆਣੇ ਨਹੀਂ ਬੁੱਧੂ ਹੀ ਜਾਣਨ।